ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ ਆਪ ਸਭ ਦੇ ਸਿਤਾਰੇ ਗ੍ਰਹਿ ਅੱਜ ਦਾ ਦਿਨ ਬਹੁਤ ਹੀ ਸ਼ੁਭ ਜਾਵੇ। ਚਲੋ ਦਿਨ ਦੀ ਮਹਾਨਤਾ ਦੇ ਬਾਰੇ ਤਾਂ ਆਪਾਂ ਜਾਣਾਂਗੇ ਹੀ, ਕਿਉਂਕਿ ਹਰ ਦਿਨ, ਹਰ ਪਲ, ਹਰ ਘੜੀ ਮਹੱਤਵਪੂਰਨ ਹੁੰਦੀ ਹੀ ਹੈ। ਹੁਣ ਅੱਜ ਛੱਬੀ ਜਨਵਰੀ ਹੈ ਵੀਹ ਸੌ ਚੌਵੀ ਹੈ, ਛੁੱਟੀ ਦਾ ਦਿਨ ਹੈ। ਛੱਬੀ ਜਨਵਰੀ ਨੂੰ ਛੁੱਟੀ ਦਾ ਦਿਨ ਹੁੰਦਾ ਹੀ ਹੈ, ਕਿਉਂਕਿ ਭਾਰਤ ਆਪਣਾ ਗਣਤੰਤਰਤਾ ਦਿਵਸ ਮਨਾਉਂਦਾ। ਤੇ ਅੱਜ ਅੱਜ ਮਤਲਬ ਇਸ ਛੱਬੀ ਜਨਵਰੀ ਨੂੰ ਭਾਰਤ ਤਕਰੀਬਨ ਆਪਣਾ ਪਚੱਤਰਵਾਂ ਪਚੱਤਰਵਾਂ ਗਣਤੰਤਰਤਾ ਦਿਵਸ ਮਨਾਏਗਾ। ਤੇ ਇਹ ਜੋ ਨਾਲ ਹੀ ਅੱਜ ਕ੍ਰਿਸ਼ਨ ਪੱਖ ਦੀ ਆਰੰਭ, ਜਾਨੀ ਹਨੇਰ ਪੱਖ ਆਰੰਭ ਹੋ ਜਾਏਗਾ, ਹਨੇਰ ਪੱਖ ਸ਼ੁਰੂ ਹੋ ਜਾਏਗਾ ਅੱਜ। ਅੱਜ ਤੋਂ ਪੰਦਰਾਂ ਦਿਨ ਤੱਕ ਹਨੇਰ ਪੱਖ ਚੱਲੇਗਾ, ਜਾਨੀ ਚੰਦਰਮਾ ਦੀ ਪਾਵਰ ਹੌਲੀ ਹੌਲੀ ਘਟਦੀ ਜਾਏਗੀ। ਗੰਡਮੂਲ ਦਸ ਅਠਾਈ ਤੋਂ ਅੱਜ ਦਸ ਵੱਜ ਕੇ ਦਿਨੇ ਅਠਾਈ ਮਿੰਟ ਤੋਂ ਗੰਡਮੂਲ ਸ਼ੁਰੂ ਹੋ ਜਾਣਗੇ। ਕਰਕ ਲਗਨ ਵਿੱਚ ਕਰਕ ਰਾਸ਼ੀ 'ਚ ਚੰਦਰ ਮਹਾਰਾਜ ਰਹਿਣਗੇ ਤੇ ਨਾਲ ਬੁੱਧ ਦਾ ਨਕਸ਼ਤਰ, ਪਹਿਲਾਂ ਪੁਸ਼ਯ ਨਕਸ਼ਤਰ, ਉਸ ਤੋਂ ਬਾਅਦ ਗੰਡਮੂਲ ਦਾ ਨਕਸ਼ਤਰ ਯਾਨੀ ਅਸ਼ਲੇਸ਼ਾ ਨਕਸ਼ਤਰ ਕੱਲ ਦੁਪਹਿਰ ਇੱਕ ਵਜੇ ਤੱਕ ਚੱਲੇਗਾ। ਰਾਹੂ ਕਾਲ ਦੀ ਗੱਲ ਕੀਤੀ ਜਾਵੇ ਤਾਂ ਅੱਜ ਯਾਨੀ ਕਿ ਦਿਨ ਸ਼ੁੱਕਰਵਾਰ ਦਾ ਹੈ, ਤਾਂ ਅੱਜ ਰਾਹੂ ਕਾਲ ਦਾ ਟਾਈਮ ਸ਼ੁੱਕਰਵਾਰ ਵਾਲੇ ਦਿਨ ਰਹੇਗਾ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ। ਗ੍ਰਹਿਾਂ ਦੇ ਹਿਸਾਬ ਦੇ ਨਾਲ ਆਜ਼ਾਦੀ ਦਾ ਦਿਵਸ ਮਨਾਉਣਾ ਬੜਾ ਹੀ ਵਧੀਆ ਹੁੰਦਾ ਹੈ। ਆਜ਼ਾਦੀ ਸੈਲੀਬ੍ਰੇਸ਼ਨ ਦੀ ਕਾਰਕ ਹੁੰਦੀ ਹੈ। ਆਜ਼ਾਦੀ ਹਰ ਤਰ੍ਹਾਂ ਦੀ, ਭਾਵੇਂ ਮਨ ਦੀ ਆਜ਼ਾਦੀ ਹੋਵੇ, ਭਾਵੇਂ ਸਰੀਰਕ ਤੌਰ ਤੇ ਆਜ਼ਾਦੀ ਹੋਵੇ। ਸਭ ਤੋਂ ਜ਼ਿਆਦਾ ਗੁਲਾਮੀ ਮਨ ਦੀ ਪਰੇਸ਼ਾਨ ਕਰਦੀ ਹੈ। ਸਰੀਰਕ ਪਰੇਸ਼ਾਨੀ ਆਦੀ ਹੋ ਜਾਂਦੀ ਹੈ ਕਿਸੇ ਚੀਜ਼ ਦੀ ਤੇ ਮਨ ਕੰਟਰੋਲ ਚ ਕਰਨਾ ਬੜਾ ਔਖਾ, ਕਿਉਂਕਿ ਮਨ ਦਾ ਪੰਛੀ ਜਿੰਨਾ ਆਜ਼ਾਦ ਰਹੇ ਓਨਾ ਹੀ ਅਸੀਂ ਖੁਸ਼ ਰਹਿੰਦੇ ਹਾਂ। ਤੇ ਜਦੋਂ ਅਸੀਂ ਮਨ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਹਾਂ, ਇਹ ਵੀ ਅਸਲ ਦੇ ਵਿੱਚ ਮਨ ਨੂੰ ਬੰਨਣ ਦੇ ਬਰਾਬਰ ਮੰਨਿਆ ਜਾਂਦਾ। ਕਿੱਦਾਂ ਸਹੀ ਹੈ ਨਾ? ਮਨ ਨੂੰ ਕਿਉਂ ਮਾਰਨਾ? ਕਿਉਂ ਮਾਰਨਾ ਹੈ ਮਨ ਨੂੰ? ਕਿਉਂ ਮਨ ਦੀਆਂ ਜੋ ਮਨ ਚਾਹੁੰਦੀਆਂ ਨੇ ਉਹ ਨਾ ਕਰਕੇ ਅਸੀਂ ਮਨ ਦੀ ਆਜ਼ਾਦੀ ਨੂੰ ਬੰਨ ਲੈਂਦੇ ਹਾਂ। ਦੁਨੀਆ 'ਚ ਵਾਰ-ਵਾਰ ਤੇ ਆਉਣਾ ਨਹੀਂ ਹੈ। ਇਨਸਾਨ ਨੂੰ ਆਪਣੇ ਮਨ ਦੇ ਘੋੜੇ, ਮਨ ਦੇ ਘੋੜੇ ਜੋ ਨੇ ਨਾ, ਉਹ ਬਿਨਾਂ ਵਲਾਂਗਾਂ ਤੋਂ ਭੱਜਦੇ ਆ। ਜਿਹੜੀਆਂ ਬਲਾਵਾਂ ਹੁੰਦੀਆਂ ਨਾ ਪਾਈਆਂ ਹੋਈਆਂ ਘੋੜਿਆਂ ਦੇ, ਉਹਨੂੰ ਕੰਟਰੋਲ ਕਰਨ ਲਈ ਪਾਈਆਂ ਜਾਂਦੀਆਂ ਨੇ, ਹੈਨਾ। ਤੇ ਚੰਦਰ ਤੇ ਘੋੜਾ ਮਨ ਦਾ ਹੀ ਕਾਰਕ ਮੰਨਿਆ ਜਾਂਦਾ। ਤੇ ਜਦੋਂ ਬਿਨਾਂ ਬਲਾਵਾਂ ਤੋਂ ਭੱਜ ਰਿਹਾ ਨਾ, ਤਾਂ ਸਮਝੋ ਇਹਦਾ ਮਤਲਬ ਕੀ ਹੈ ਕਿ ਉਹ ਆਜ਼ਾਦੀ ਲਈ ਤੜਫ ਰਿਹਾ ਹੈ। ਆਜ਼ਾਦੀ ਭਾਵੇਂ ਕੋਈ ਵੀ ਹੋਵੇ, ਕੋਈ ਵੀ, ਭਾਵੇਂ ਕੋਈ ਪੰਛੀ ਹੈ, ਭਾਵੇਂ ਕੋਈ ਜਾਨਵਰ ਹੈ, ਉਹਨੂੰ ਬੰਨ੍ਹ ਕੇ ਰੱਖਣਾ ਕਿੱਧਰ ਦਾ ਇਨਸਾਫ ਹੈ, ਕਿੱਧਰ ਦੀ ਗੱਲ ਹੈ? ਭਾਵੇਂ ਤੁਸੀਂ ਪਿੰਜਰਾ ਸੋਨੇ ਦਾ ਹੀ ਕਿਉਂ ਨਾ ਬਣਾ ਦਿਓ, ਤੇ ਉਹਦੇ ਵਿੱਚ ਵੀ ਬੰਦ ਪਿਆ ਭਾਵੇਂ ਇਨਸਾਨ ਭਾਵੇਂ ਜਾਨਵਰ, ਉਹ ਮਾਯੂਸ ਤੇ ਮਨ ਤੋਂ ਪਰੇਸ਼ਾਨ ਹੋ ਹੀ ਜਾਏਗਾ। ਆਪਣੇ ਮਨ ਨੂੰ ਅਸੀਂ ਆਪਣੇ ਸਮਾਜਿਕ ਨਿਯਮਾਂ ਵਿੱਚ ਬਹੁਤ ਜ਼ਿਆਦਾ ਬੰਨ੍ਹ ਲੈਂਦੇ ਹਾਂ।
ਹਨਾ? ਤੇ ਆਪਣੇ ਮਨ ਦੇ ਨਾਲ ਚਲੋ ਸਮਾਜਿਕ ਨਿਯਮਾਂ ਨੂੰ ਪਾਲਣਾ ਤੇ ਕਰਨੀ ਚਾਹੀਦੀ ਆ, ਪਰ ਬੰਨਣਾ ਤੇ ਸਿਰਫ ਇਹੀ ਸੋਚੀ ਜਾਣਾ ਕਿ ਕੋਈ ਕੀ ਕਹੇਗਾ, ਸਮਾਜ ਕੀ ਕਹੇਗਾ, ਇਹ ਤੇ ਗੱਲ ਸਹੀ ਨਹੀਂ ਹੈ। ਆਜ਼ਾਦੀ ਤਾਂ ਮਨ ਦੀ ਹੋਣੀ ਚਾਹੀਦੀ ਹੈ, ਆਜ਼ਾਦੀ ਦਿਮਾਗ ਦੀ ਹੋਣੀ ਚਾਹੀਦੀ ਹੈ। ਜੋ ਤੁਸੀਂ ਮਰਜ਼ੀ ਸੋਚ ਸਕਦੇ ਹੋ, ਇੱਕ ਆਜ਼ਾਦ ਦੇਸ਼ ਵਿੱਚ ਤੁਸੀਂ ਜੋ ਮਰਜ਼ੀ ਕੰਮ, ਜੋ ਮਰਜ਼ੀ ਕਰਮ ਕਰ ਸਕਦੇ ਹੋ, ਹਨਾ? ਪਰ ਸਾਹ ਲਿਆ ਨਹੀਂ, ਉੱਚੇ ਉੱਡੇ ਨਹੀਂ ਤੇ ਬਾਜ ਪਏ ਨਹੀਂ, ਇਹ ਆਮ ਤੌਰ ਤੇ ਹੁੰਦਾ ਹੈ। ਸਮਝਣ ਵਾਲੇ ਇਸ਼ਾਰੇ ਸਮਝ ਜਾਂਦੇ ਆ। ਹਰ ਚੀਜ਼ ਹਰ ਚੀਜ਼ ਤੁਹਾਡੀ ਮਰਜ਼ੀ ਨਾਲ ਤੇ ਤੁਹਾਡੀ ਆਜ਼ਾਦੀ ਨਾਲ ਬਣਦੀ ਨਹੀਂ ਹੈ। ਚਲੋ, ਆਪ ਸਭ ਨੂੰ ਆਪਣੇ ਗਣਤੰਤਰਤਾ ਦਿਵਸ, ਜੋ ਭਾਰਤ ਦਾ ਪਚੱਤਰਵਾਂ ਗਣਤੰਤਰਤਾ ਦਿਵਸ ਹੈ, ਆਪ ਸਭ ਨੂੰ ਇਸ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਵਧਾਈਆਂ। ਜਿਸ ਦੇਸ਼ ਵਿੱਚ ਅਸੀਂ ਪੈਦਾ ਹੁੰਨੇ ਆ, ਜਿਸ ਧਰਤੀ ਤੇ ਅਸੀਂ ਪੈਦਾ ਹੁੰਨੇ ਆ, ਉਸ ਨਾਲ ਅਟੈਚਮੈਂਟ, ਉਸ ਨਾਲ ਪਿਆਰ ਹੋਣਾ ਵੀ ਜ਼ਰੂਰੀ ਹੈ, ਕਿਉਂਕਿ ਕਹਿੰਦੇ ਆ ਜਿਸ ਥਾਲੀ 'ਚ ਖਾਓ ਉਹਨੂੰ ਉਸ ਵਿੱਚ ਛੇਦ ਨਹੀਂ ਕਰਨੇ ਚਾਹੀਦੇ। ਇਸ ਦਾ ਮਤਲਬ ਇਹੀ ਹੈ ਕਿ ਜਿਸ ਦੇਸ਼ ਵਿੱਚ ਰਹੀਏ, ਜਿਸ ਦੇਸ਼ ਦਾ ਖਾਈਏ, ਉਸ ਨੂੰ ਭੰਡਣਾ ਜਾਂ ਉਸ ਬਾਰੇ ਗਲਤ ਨਹੀਂ ਬੋਲਣਾ ਚਾਹੀਦਾ। ਇਹ ਗੱਲ ਬਿਲਕੁਲ ਸਹੀ ਹੈ। ਦੇਸ਼ ਭਗਤੀ ਹਰ ਕਿਸੇ ਦੇ ਅੰਦਰ ਹੋਣੀ ਚਾਹੀਦੀ ਹੈ ਤੇ ਸਭ ਤੋਂ ਜ਼ਿਆਦਾ ਮਾਤਰ ਭਗਤੀ। ਜਿਸ ਧਰਤੀ ਨੂੰ ਅਸੀਂ ਮਾਂ ਦਾ ਰੁਤਬਾ ਦਿੱਤਾ ਹੈ, ਉਸ ਦੇ ਲਈ ਆਦਰ ਸਤਿਕਾਰ ਹੋਣਾ ਜ਼ਰੂਰੀ ਹੈ। ਬੇਵਕੂਫ ਨਹੀਂ ਬਣਨਾ ਚਾਹੀਦਾ। ਕੋਈ ਬਣਾ ਰਿਹਾ ਏ, ਤੁਹਾਨੂੰ ਲੱਗ ਰਿਹਾ ਏ, ਤਾਂ ਆਪਣੇ ਦਿਮਾਗ ਤੇ ਜ਼ੋਰ ਦੇ ਕੇ ਉਸ ਦਾ ਤਰਕ ਜਾਣੋ ਤੇ ਉਸ ਤੋਂ ਬਾਅਦ ਹੀ ਤੁਸੀਂ ਕੋਈ ਜ਼ਿੰਦਗੀ 'ਚ ਡਿਸੀਜਨ ਲਓ। ਸਮਝਦਾਰ ਹਰ ਕੋਈ ਹੈ। ਹਾਂ, ਇਹ ਹੈ ਕਿ ਕਿਸੇ ਦਾ ਦਿਮਾਗ ਕਿਸੇ ਪਾਸੇ ਕੰਮ ਕਰਦਾ ਹੈ ਤੇ ਕਿਸੇ ਦਾ ਕਿਸੇ ਪਾਸੇ ਕੰਮ ਕਰਦਾ ਹੈ। ਜੇ ਅਸੀਂ ਸੋਚੀਏ ਕਿ ਸਾਰੇ ਸਮਝਦਾਰ ਨੇ ਤੇ ਸਾਰੇ ਇੱਕ ਤਰ੍ਹਾਂ ਨਾਲ ਹੀ ਸੋਚਦੇ ਆ, ਐਦਾਂ ਨਹੀਂ ਹੁੰਦਾ, ਆਪਾਂ ਨੂੰ ਪਤਾ ਹੈ। ਨਹੀਂ ਤਾਂ ਜਦੋਂ ਗੁਲਾਮ ਦੇਸ਼ ਸੀ ਤਾਂ ਹਰ ਕੋਈ ਭਗਤ ਸਿੰਘ ਨਹੀਂ ਬਣਿਆ, ਇਹ ਕੋਈ ਕੋਈ ਬਣਿਆ ਤੇ ਕਿਸੇ ਨੇ ਬਹਿ ਕੇ ਦੂਰੋਂ ਰੌਲਾ ਹੀ ਪਾਇਆ ਕਿ ਆਜ਼ਾਦੀ ਹੋਣੀ ਚਾਹੀਦੀ ਹੈ, ਆਜ਼ਾਦੀ ਹੋਣੀ ਚਾਹੀਦੀ ਹੈ। ਕਿਸੇ ਨੇ ਕਹਿਣਾ ਤੇ ਕਿਸੇ ਨੇ ਕੁਝ ਕਰਕੇ ਦਿਖਾ ਦੇਣਾ। ਇਸੇ ਤਰ੍ਹਾਂ ਸਾਡੇ ਦਿਮਾਗ ਦੇ ਤਰਕ ਅੰਦਰ ਜੋ ਗੱਲ ਸਾਨੂੰ ਘਰ ਕਰਦੀ ਆ, ਆਪ ਪਰਖੋ, ਆਪ ਸੋਚੋ, ਦੂਜੇ ਦੇ ਅਨੁਸਾਰ ਬੇਵਕੂਫ ਨਾ ਬਣੋ। ਸਹੀ ਹੈ ਨਾ? ਇਨਸਾਨ ਦਾ ਤੇ ਬਸ ਕੰਮ ਹੀ ਇਹ ਆ ਕਿ ਆਪਣਾ ਉੱਲੂ ਸਿੱਧਾ ਕਰਨਾ ਤੇ ਦੂਜੇ ਨੂੰ ਕਿਸੇ ਚੀਜ਼ 'ਚ ਉਲਝਾਣਾ। ਸਮਝੋ ਸਮਝੋ ਕੁਦਰਤ ਨੇ ਤੁਹਾਨੂੰ ਬੜੀ ਅੱਛੀ ਸਮਝ ਦਿੱਤੀ ਹੈ। ਠੀਕ ਹੈ ਜੀ। ਛੱਬੀ ਜਨਵਰੀ ਵੀਹ ਸੌ ਤੇਈ ਦਿਨ ਸ਼ੁੱਕਰਵਾਰ ਦਾ ਪ੍ਰਤੀਪਦਾ ਤਿਥੀ ਆਪਾਂ ਤੁਹਾਨੂੰ ਦੱਸ ਦਿੱਤਾ। ਨਾਲ ਹੀ ਕੰਮਕਾਰ ਦੀ ਪ੍ਰੋਬਲਮ ਅੱਜ ਕੱਲ੍ਹ ਬਹੁਤ ਹੈ, ਨਾ ਹੋਵੇ ਤਾਂ ਕਿਹਦਾ ਦਿਲ ਕਰਦਾ ਆਪਣੇ ਦੇਸ਼, ਆਪਣੀ ਧਰਤੀ ਨੂੰ ਛੱਡਣ ਤੇ? ਜੀ ਹਾਂ, ਆਪਾਂ ਵਿਦੇਸ਼ੀ ਵਿੱਚ ਬੈਠੇ ਆਪਣੇ ਬੱਚਿਆਂ ਦੀ ਗੱਲ ਕਰ ਰਹੇ ਹਾਂ, ਉਹਨਾਂ ਨੂੰ ਕੰਮਕਾਰ ਦੀ ਅੱਜ ਕੱਲ੍ਹ ਬੜੀ ਪ੍ਰੋਬਲਮ ਆ ਰਹੀ ਹੈ। ਇਹ ਨਹੀਂ ਹੈ ਕਿ ਉਪਾਅ ਕਰਨ ਤੇ ਕੰਮ ਮਿਲ ਜਾਏਗਾ, ਸੱਚ ਜਾਣੋ ਇਹ ਬਿਲਕੁਲ ਵੀ ਨਹੀਂ ਹੈ। ਚਮਤਕਾਰ ਤੇ ਹੋਣੇ ਨਹੀਂ, ਲੋੜ ਹੋਏਗੀ। ਹੁਣ ਜਿੱਥੇ ਮੰਨ ਲਓ ਦਸ ਬੰਦਿਆਂ ਦੀ ਲੋੜ ਹੈ, ਜੇ ਮੈਂ ਕਹਾਂ ਕਿ ਜਾ ਤੂੰ ਵੀ, ਤੈਨੂੰ ਵੀ ਕੰਮ ਮਿਲ ਗਿਆ, ਲੋੜ ਨਹੀਂ ਹੈ ਤਾਂ ਕੰਮ ਕਿੱਥੋਂ ਮਿਲ ਜੇਗੀ? ਉਪਾਅ ਕਰਨ ਨਾਲ ਕੀ ਹੋ ਜਾਏਗਾ?
ਬਸ ਇੰਨਾ ਜ਼ਰੂਰ ਹੋ ਜਾਏਗਾ ਕਿ ਜਿਸ ਜਗ੍ਹਾ ਤੇ ਜ਼ਰੂਰਤ ਹੈ ਉਹਨਾਂ ਨੂੰ ਲੋੜ ਵੀ ਹੈ ਤੇ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਕੰਮ ਅਸੀਂ ਚਾਰ ਜਗ੍ਹਾ ਤੇ ਅਪਲਾਈ ਕੀਤਾ ਹੈ ਤੇ ਸਾਡੀ ਲੱਤ ਬਾਂਹ ਉਸ ਜਗ੍ਹਾ ਤੇ ਫਸ ਜਾਏਗੀ, ਸਾਡੇ ਗ੍ਰਹਿ ਸਹੀ ਹੋ ਜਾਣਗੇ। ਜੇਕਰ ਕੰਮ ਨਾ ਮਿਲੇ, ਮਾਨਸਿਕ ਪਰੇਸ਼ਾਨੀ, ਕਲਪਾਹਟ ਹੋਵੇ, ਘਰ ਤੋਂ ਦੂਰ ਰਹਿ ਕੇ ਡਿਪਰੈਸ਼ਨ ਦੀ ਹਾਲਤ ਹੋਵੇ, ਤਾਂ ਕਿਹੜੇ ਗ੍ਰਹਿ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ ਤੇ ਕਿਸ ਤਰ੍ਹਾਂ ਗ੍ਰਹਿਾਂ ਨੂੰ ਅਸੀਂ ਸਹੀ ਕਰਕੇ ਪਰਦੇਸ ਵਿੱਚ ਬੈਠ ਕੇ ਆਪਣੇ ਵਕਤ ਨੂੰ ਸਹੀ ਕਰ ਸਕਦੇ ਹਾਂ, ਇਸ ਬਾਰੇ ਅੱਜ ਤੁਹਾਨੂੰ ਪ੍ਰੋਗਰਾਮ ਦੇ ਅਖੀਰ ਵਿੱਚ ਜਾਣਕਾਰੀ ਦਵਾਂਗੇ। ਆਜ਼ਾਦੀ ਦੀਆਂ ਸਭ ਨੂੰ ਮੁਬਾਰਕਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਜਾਏਗਾ ਗ੍ਰਹਿਾਂ ਤੇ ਨਕਸ਼ਤਰ ਦੇ ਮੁਤਾਬਕ। ਜਿਨ੍ਹਾਂ ਦਾ ਜਨਮ ਦਿਨ ਹੈ ਉਹ ਵੀ ਜਾਣ ਲਓ ਕਿ ਤੁਸੀਂ ਅਗਰ ਅੱਜ ਦੇ ਦਿਨ ਛੱਬੀ ਤਰੀਕ ਨੂੰ ਅੱਜ ਦਿਨ ਅਗਰ ਚੰਦਰ ਦੇ ਹਿਸਾਬ ਦੇ ਨਾਲ, ਬੁੱਧ ਦੇ ਨਕਸ਼ਤਰ ਦੇ ਹਿਸਾਬ ਦੇ ਨਾਲ, ਕਿਉਂਕਿ ਸੂਰਜ ਦੇ ਉੱਤੇ ਹਜੇ ਚੰਦਰਮਾ ਦੀ ਦ੍ਰਿਸ਼ਟੀ ਪੈ ਰਹੀ ਹੈ, ਆਪਣੇ ਵੇਟ ਮੁਤਾਬਕ ਹਰਾ ਚਾਰਾ ਗਊਸ਼ਾਲਾ ਪਾਉਣ ਤੇ ਕਾਫੀ ਅੱਛੇ ਰਿਜ਼ਲਟ ਤੁਹਾਨੂੰ ਸਿਹਤ ਵੱਲੋਂ ਮਿਲ ਸਕਦੇ ਆ। ਮੇਸ਼ ਰਾਸ਼ੀ ਵਾਲਿਆਂ ਦੀ ਦੇਖਿਆ ਜਾਵੇ ਤਾਂ ਚੌਥੇ ਚੰਦਰਮਾ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਥੋੜੀ ਗਲੇ ਦੀ ਪ੍ਰੋਬਲਮ ਤੰਗ ਕਰੇਗੀ, ਥੋੜੀ ਮਾਨਸਿਕ ਪਰੇਸ਼ਾਨੀ ਅੱਜ ਵੀ ਪਰੇਸ਼ਾਨ ਕਰ ਸਕਦੀ ਹੈ। ਮਾਤਾ ਦੀ ਸਿਹਤ ਨੂੰ ਲੈ ਕੇ ਤੇ ਘਰ ਦੇ ਸੁੱਖਾਂ ਨੂੰ ਲੈ ਕੇ ਥੋੜੀ ਕਲਪਾਹਟ ਬਣਨ ਵਾਲੀ ਹੈ। ਚੰਗਾ ਰਹੇਗਾ ਧੁੱਪ 'ਚ ਸਿਰ ਢੱਕ ਕੇ ਰੱਖਣਾ ਅਗਰ ਨਿਕਲੇ ਤਾਂ, ਵੈਸੇ ਨਿਕਲ ਰਹੀ ਹੈ ਤਾਂ ਮੌਸਮ ਦੇ ਐਕਸਪੋਜ਼ਰ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ, ਰਸੋਈ 'ਚ ਬੈਠ ਕੇ ਖਾਣਾ ਖਾਣਾ ਤੇ ਨਾਲ ਇੱਕ ਕੰਮ ਜ਼ਰੂਰ ਕਰੋ ਅੱਜ, ਉਹ ਇਹ ਹੈ ਕਿ ਤੁਲਸੀ ਦੇ ਪੱਤੇ ਦਾ ਸੇਵਨ ਕਰੋ ਜਾਂ ਸਵੇਰ ਤੋਂ ਹੀ ਹਰੀ ਇਲਾਇਚੀ ਦਾ ਸੇਵਨ ਕਰਕੇ ਘਰ ਤੋਂ ਜਾਓ, ਬੁੱਧ ਸ਼ੁਭ ਫਲ ਦੇਗਾ। ਟੌਰਸ ਬ੍ਰਿਖ ਰਾਸ਼ੀ ਵਾਲੇ, ਹਜੇ ਸਿਹਤ ਲਈ ਸਿਤਾਰੇ ਤੁਹਾਡੇ ਢਿੱਲੇ ਆ, ਪਰ ਕੰਮ ਕਾਰ ਤੇ ਧਨ ਵੱਲੋਂ ਸਿਤਾਰੇ ਸ਼ੁਭ ਨੇ। ਦੁਕਾਨਦਾਰੀ ਅੱਛੀ ਚੱਲੇਗੀ, ਐਡਵਾਈਸ ਦੇ ਨਾਲ ਦੇਣ ਦਾ ਕੰਮ ਤੁਸੀਂ ਕਰਦੇ ਹੋ ਤਾਂ ਉਹਨਾਂ ਵਿੱਚ ਤੁਹਾਨੂੰ ਸਫਲਤਾ ਮਿਲਣ ਵਾਲੀ ਹੈ। ਹਲਕੇ ਰੰਗ ਪਹਿਨੋ ਤੇ ਨਾਲ ਖੂਬ ਸਾਰਾ ਪਰਫਿਊਮ ਲਾਓ ਤੇ ਕੋਸ਼ਿਸ਼ ਕਰੋ ਮਾਤਾ ਪਿਤਾ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਜਾਓ। ਪਰਾਕਰਮ ਸਥਾਨ ਵਿੱਚ ਬੈਠਾ ਚੰਦਰ ਸ਼ੁਭ ਫਲ ਦੇ ਦੇਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਦਿਨ ਅੱਛਾ ਜਾਏਗਾ, ਕੰਮਕਾਰ ਅੱਛਾ ਜਾਏਗਾ। ਦੁੱਧ ਮੱਥੇ ਤੇ ਲਾ ਲਓ, ਜ਼ਰੂਰੀ ਹੈ, ਤੇ ਹਰਾ ਰੰਗ ਪਹਿਨੋ ਤੇ ਫਿਰ ਦੇਖੋ ਬੁੱਧ ਦੀ ਐਨਰਜੀ ਸ਼ੁਭ ਤੇ ਚੰਦਰ ਦੂਸਰੇ ਸਥਾਨ ਵਿੱਚ। ਲੋਨ ਲੈਣ ਦੀ, ਉਧਾਰ ਲੈਣ ਦੀ ਜ਼ਰੂਰਤ ਨਹੀਂ ਪਏਗੀ, ਪੈਸੇ ਦਾ ਪ੍ਰਬੰਧ ਕਿਤੋਂ ਨਾ ਕਿਤੋਂ ਹੋ ਜਾਏਗਾ। ਕੋਸ਼ਿਸ਼ ਕਰਨੀ ਹੈ ਖਿਜਣਾ ਨਹੀਂ, ਗੁੱਸੇ ਤੇ ਕੰਟਰੋਲ ਰੱਖਣਾ ਹੈ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਲਈ ਅੱਜ ਫਰੋਜੀ ਕਲਰ ਲੱਕੀ ਰਹਿਣ ਵਾਲਾ ਹੈ। ਹਲਕਾ ਜਿਹਾ ਫਰੋਜੀ ਕਲਰ ਪਹਿਨੋ ਤੇ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਪੇਪਰ ਵਰਕ ਧਿਆਨ ਨਾਲ, ਪੇਪਰ ਤੇ ਸਾਈਨ ਧਿਆਨ ਨਾਲ, ਕਿਤੇ ਚੈੱਕ ਕਿਸੇ ਨੂੰ ਦੇਣਾ ਹੈ ਜਾਂ ਲਾਉਣਾ ਹੈ ਤਾਂ ਉਹ ਵੀ ਬਹੁਤ ਜ਼ਿਆਦਾ ਚੈੱਕ ਕਰਕੇ, ਅਣਗਹਿਲੀ ਕੀਤੀ ਗਈ ਪੇਪਰ ਵਰਕ ਦੀ ਪਰੇਸ਼ਾਨੀ ਦੇ ਦੇਗੀ। ਕੋਈ ਸਰਕਾਰੀ ਚਿੱਠੀ, ਸਰਕਾਰੀ ਨੋਟਿਸ ਮਿਲ ਸਕਦਾ, ਵਾਹਨ ਵੀ ਧਿਆਨ ਨਾਲ ਚਲਾਓ। ਠੀਕ। ਲਿਓ ਸਿੰਘ ਰਾਸ਼ੀ ਵਾਲਿਆਂ ਦੀ ਸਿਹਤ ਚੰਗੀ ਹੁੰਦੀ ਜਾਏਗੀ, ਸਿਤਾਰਿਆਂ ਦੇ ਹਿਸਾਬ ਦੇ ਨਾਲ ਮਾਨਸਿਕ ਕਲਪਾਹਟ ਥੋੜੀ ਘਟੇਗੀ, ਧਨ ਤੇ ਕੰਮਕਾਰ ਕਾਰੋਬਾਰ ਵਿੱਚ ਵਾਧਾ ਹੋਏਗਾ, ਪੈਸਾ ਆ ਜਾਏਗਾ। ਪਰੇਸ਼ਾਨੀ ਇਹ ਆ ਕਿ ਥੋੜੀ ਬਹੁਤੀ ਪੇਟ ਦੀ ਪ੍ਰੋਬਲਮ ਰਹਿ ਸਕਦੀ ਹੈ। ਗੁਰੂ ਜੋ ਨੌਵੇਂ ਸਥਾਨ ਵਿੱਚ ਤੁਹਾਡੇ ਚੱਲ ਰਿਹਾ, ਉਸ ਦੀ ਪੰਜਵੀਂ ਦ੍ਰਿਸ਼ਟੀ ਲਗਨ ਵਿੱਚ ਪੈ ਰਹੀ ਹੈ ਤੇ ਇਸ ਕਰਕੇ ਪੀਲਾ ਰੰਗ ਪਹਿਨੋ ਤੇ ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਜ਼ਰੂਰ ਪੀਓ। ਬਾਰ੍ਹਵੇਂ ਬੈਠਾ ਚੰਦਰ ਸ਼ੁਭ ਫਲ ਦੇ ਜਾਏਗਾ। ਵਰਗੋ ਕੰਨਿਆ ਰਾਸ਼ੀ ਵਾਲੇ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਕੇਤੂ ਲਗਨ ਵਿੱਚ ਚੱਲ ਰਿਹਾ, ਇਨਕਮ ਸਥਾਨ ਵਿੱਚ ਚੰਦਰਮਾ, ਬੁੱਧ ਦਾ ਨਕਸ਼ਤਰ ਅੱਜ ਮਿੱਤਰ ਹੈ। ਭੱਜ ਨੱਠ ਥੋੜੀ ਬਣੀ ਰਹੇਗੀ, ਪਾਰਟੀ ਫੰਕਸ਼ਨ ਅਟੈਂਡ ਕਰਨ ਦੀ ਥੋੜੀ ਤਿਆਰੀ ਵੀ ਹੋ ਸਕੇਗੀ ਤੇ ਨਾਲ ਅਗਰ ਕਿਤੇ ਤੁਸੀਂ ਸ਼ਾਪਿੰਗ ਕਰਨ ਜਾਣਾ ਹੈ ਜਾਂ ਕਿਤੇ ਫੰਕਸ਼ਨ ਤੇ ਜਾਣਾ ਤਾਂ ਉਹਦੇ ਲਈ ਵੀ ਸਿਤਾਰੇ ਤੁਹਾਡੇ ਬਿਲਕੁਲ ਸ਼ੁਭ ਚੱਲ ਰਹੇ ਆ। ਕੰਮਾਂ ਕਾਰਾਂ ਦੀ ਰਫ਼ਤਾਰ ਸਹੀ ਰਵੇ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ ਤਾਂ ਇਸ ਦੇ ਲਈ ਤੁਸੀਂ ਅੱਜ ਦੇ ਦਿਨ ਬੁੱਧ ਦਾ ਨਕਸ਼ਤਰ ਹੈ, ਉਸ ਨੂੰ ਅੱਛਾ ਜਾਵੇ ਤਾਂ ਪੰਛੀਆਂ ਨੂੰ ਹਰੀ ਮੂੰਗੀ ਜਾਂ ਸਤਨਾਜਾ ਪਾ ਸਕਦੇ ਹੋ। ਲਿਬਰਾ ਤੁਲਾ ਰਾਸ਼ੀ ਵਾਲੇ, ਸਰਕਾਰੀ ਦਰਬਾਰੇ ਅੱਛੀ ਹੈ, ਕੰਮਕਾਰ ਲਈ ਵੀ ਅੱਛਾ ਹੈ, ਵਿਦੇਸ਼ ਲਈ ਵੀ ਅੱਛਾ ਹੈ। ਕੋਈ ਪੇਪਰ ਵਰਕ ਨਹੀਂ ਹੋ ਰਿਹਾ ਸੀ ਜਾਂ ਪੇਪਰਾਂ ਕਰਕੇ ਕੋਈ ਕੰਮ ਡਿਲੇ ਹੋ ਰਿਹਾ ਸੀ ਤਾਂ ਉਹ ਹੋ ਜਾਏਗਾ। ਕੋਸ਼ਿਸ਼ ਇਹ ਕਰਨੀ ਆ ਕਿ ਗੁਰੂ ਸੱਤਵੇਂ ਸਥਾਨ ਵਿੱਚ ਹੈ, ਜੋ ਤੁਹਾਨੂੰ ਸ਼ੁਭ ਫਲ ਤੇ ਦੇ ਹੀ ਰਿਹਾ ਹੈ, ਨਾਲ ਬੁੱਧ ਦਾ ਨਕਸ਼ਤਰ ਕਿਸਮਤ ਦਾ ਸਾਥ ਵੀ ਮਿਲ ਰਿਹਾ। ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਨੌ ਘੁੱਟ ਪਾਣੀ ਦੇ ਪੀਓ ਤੇ ਨਾਲ ਵਾਈਟ ਕਲਰ ਪਹਿਨੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸਿਤਾਰੇ ਸ਼ੁਭ ਨੇ ਪਰ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਮਾਤਾ ਦੀ ਸਿਹਤ ਥੋੜੀ ਖਰਾਬ ਤੇ ਤੁਹਾਨੂੰ ਆਪ ਨੂੰ ਵੀ ਗਲੇ ਦੀ ਜਾਂ ਥੋੜਾ ਮੋਢਿਆਂ ਵਿੱਚ ਦਰਦ ਵਗੈਰਾ ਪਰੇਸ਼ਾਨ ਕਰ ਸਕਦਾ ਹੈ, ਤਾਂ ਉਸ ਦੇ ਲਈ ਮੰਗਲ ਨੂੰ ਸ਼ੁਭ ਕਰੋ। ਸਵੇਰੇ ਉੱਠ ਕੇ ਜੀਭ ਤੇ ਸ਼ਹਿਦ ਲਾਓ, ਮਾਂ ਦੀ ਐਨਰਜੀ ਲਓ, ਮਤਲਬ ਸਿਰ ਤੇ ਹੱਥ ਰਖਾਓ ਤੇ ਕੋਸ਼ਿਸ਼ ਕਰੋ ਥੋੜਾ ਬੁੱਧ ਵੀ ਸ਼ੁਭ ਜਾਵੇ, ਤਾਂ ਇਸ ਦੇ ਲਈ ਆਪਣੇ ਭਾਈ ਭੈਣ ਨਾਲ ਬਹਿਸਬਾਜ਼ੀ ਤੋਂ ਬਚੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ ਥੋੜੇ ਹੋਏ ਉਦਾਸ, ਥੋੜੇ ਹੋਏ ਪਰੇਸ਼ਾਨ, ਜ਼ਿਆਦਾ ਪ੍ਰੋਫਿਟ ਨਹੀਂ ਹੋਇਆ, ਕਿਸੇ ਨੇ ਕੁਝ ਕਹਿ ਦਿੱਤਾ ਤਾਂ ਮਨ ਹੋ ਗਿਆ ਪਰੇਸ਼ਾਨ ਤੇ ਗੁੱਸਾ ਤੁਹਾਨੂੰ ਚੜਿਆ ਖੂਬ। ਕਿਉਂ? ਕਿਉਂਕਿ ਲਗਨ ਮੰਗਲ, ਲਗਨ ਜੋ ਲਗਨ ਦਾ ਬਾਰ੍ਹਵੇਂ ਖਾਨੇ ਦਾ ਮਾਲਕ ਲਗਨ ਵਿੱਚ ਬਿਰਾਜਮਾਨ ਹੈ, ਜੋ ਮੰਗਲ ਤੇ ਬੁੱਧ ਦੀ ਯੁਤੀ ਹੈ। ਚਲੋ ਕੋਸ਼ਿਸ਼ ਕਰਨੀ ਹੈ ਮਸਲਸ ਪ੍ਰੋਬਲਮ ਤੋਂ ਬਚਣਾ ਹੈ, ਹਲਕਾ ਮਿਊਜ਼ਿਕ ਸੁਣਨਾ ਹੈ, ਕੱਚੀ ਲੱਸੀ ਦੇ ਛਿੱਟੇ ਅੱਖਾਂ ਤੇ ਜ਼ਰੂਰ ਮਾਰ ਲੈਣੇ ਆ, ਥੋੜੀ ਨਿਗਾਹ ਜ਼ਿਆਦਾ ਘਟ ਰਹੀ ਹੈ ਤੁਹਾਡੀ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦਾ ਵੀ ਸੇਮ ਹੀ ਹਾਲ ਹੈ ਤੇ ਪਰ ਇਮੋਸ਼ਨਲ ਬਹੁਤ ਜ਼ਿਆਦਾ ਹੋ ਰਿਹਾ, ਘਰ ਦੀ ਸਜਾਵਟ ਵੱਲ ਧਿਆਨ ਦਿਓਗੇ ਤੁਸੀਂ। ਚੰਦਰ ਬਿਲਕੁਲ ਸਾਹਮਣੇ ਧਨ ਲਈ ਅੱਛਾ ਏ। ਜਦੋਂ ਤੱਕ ਬੁੱਧ ਸੂਰਜ ਦੇ ਨਾਲ ਨਹੀਂ ਆ ਜਾਂਦਾ, ਕਿਸੇ ਰਾਜਨੀਤਿਕ ਬੰਦੇ ਦੀ ਸੰਗਤ ਤੋਂ ਜਾਂ ਉਸ ਨੂੰ ਭੇਤ ਦੇਣ ਤੋਂ ਥੋੜਾ ਬਚਣਾ ਚਾਹੀਦਾ ਹੈ, ਖਾਸ ਤੌਰ ਤੇ ਪੁਲਿਸ ਚੱਕਰ ਤੋਂ ਬਚ ਕੇ ਰਹੋ, ਠੀਕ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਲਗਨ ਚ ਹੈ, ਚੰਦਰ ਛੇਵੇਂ ਸਥਾਨ ਚ ਹੈ, ਬੁੱਧ ਦਾ ਨਕਸ਼ਤਰ ਮਿੱਤਰ ਹੈ, ਪਰ ਬੁੱਧ ਅਸ਼ਟਮੇਸ਼ ਵੀ ਹੈ ਜੋ ਤੁਹਾਡੀ ਇਨਕਮ ਸਥਾਨ ਵਿੱਚ ਬੈਠਾ, ਤਾਂ ਪੈਸਾ ਉਧਾਰ ਲੈਣ ਤੇ ਦੇਣ ਤੋਂ ਅੱਜ ਬਚਣਾ ਹੈ, ਵਾਣੀ ਚ ਕੰਟਰੋਲ ਵੀ ਰੱਖਣਾ ਹੈ ਤੇ ਚਨੇ ਦੀ ਦਾਲ ਦਾ ਦਾਨ ਕਰ ਦੇਣਾ ਹੈ, ਕਿਉਂਕਿ ਗ੍ਰਹਿਾਂ ਦੇ ਮੁਤਾਬਕ, ਨਕਸ਼ਤਰ ਦੇ ਮੁਤਾਬਕ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਤੁਹਾਨੂੰ ਆ ਰਹੀ ਹੋਵੇ ਤਾਂ ਬਜ਼ੁਰਗਾਂ ਦੀ ਤੇ ਐਕਸਪਰਟ ਬੰਦੇ ਦੀ ਸਲਾਹ ਨਾਲ ਚੱਲ ਲਓ, ਨਜ਼ਰਾਂ ਤੋਂ ਜ਼ਰੂਰ ਬਚੋ। ਪਾਈਸੇਜ਼ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਸੋਚ ਅੱਛੀ ਰਹੇਗੀ, ਦਿਨ ਅੱਛਾ ਰਹੇਗਾ, ਕੰਮਕਾਰ ਅੱਛਾ ਜਾਏਗਾ। ਬੱਚਿਆਂ ਨਾਲ ਬਹਿਸਬਾਜ਼ੀ ਤੋਂ ਬਚਣਾ ਹੈ। ਬੱਚਿਓ ਤੁਸੀਂ ਤਾਂ ਆਪਣੀ ਸੰਗਤ ਦਾ ਧਿਆਨ ਰੱਖਣਾ ਹੈ। ਸੰਗਤ ਸੰਗਤ ਮੀਨਸ ਜੋ ਵੀ ਤੁਹਾਡੇ ਦੋਸਤ ਮਿੱਤਰ ਨੇ, ਅਗਰ ਕੋਈ ਨਸ਼ਾ ਕਰਦਾ ਜਾਂ ਕੁਝ ਐਦਾਂ ਦੀ ਗੱਲਬਾਤ ਤੁਹਾਨੂੰ ਭਟਕਾਉਣ ਵਾਲੀ ਗੱਲ ਕਰਦਾ ਤਾਂ ਉਹਨਾਂ ਤੋਂ ਦੂਰੀ ਰੱਖੋ, ਕੋਈ ਨਾ ਕੋਈ ਉਲਝੇਵਾਂ ਖੜਾ ਹੋ ਜਾਏਗਾ। ਮਿਸ਼ਰੀ ਦਾ ਸੇਵਨ ਸਵੇਰ ਤੋਂ ਕਰ ਲਓ ਤੇ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰੋ। ਇਹ ਸੀ ਜੀ ਤੁਹਾਡੇ ਗ੍ਰਹਿਾਂ ਦੇ ਮੁਤਾਬਕ ਸ਼ੁਭ ਸਿਤਾਰੇ, ਕਿਸ ਤਰ੍ਹਾਂ ਅਸੀਂ ਦਿਨ ਨੂੰ ਬੈਸਟ ਕਰ ਸਕਦੇ ਹਾਂ ਗ੍ਰਹਿ ਗੋਚਰ ਨਕਸ਼ਤਰ ਦੇ ਮੁਤਾਬਕ। ਸੁਣੋ।
ਅਗਰ ਕੰਮਕਾਰ ਦੀ ਪਰੇਸ਼ਾਨੀ ਮਿਲਦੀ ਹੋਵੇ, ਕੌਨਫੀਡੈਂਸ 'ਚ ਕਮੀ ਹੋਵੇ, ਕਿਸੇ ਤਰ੍ਹਾਂ ਦਾ ਉਲਝੇਵਾਂ ਵਾਧਾ ਹੋਵੇ ਜਾਂ ਰਿਲੈਕਸ ਚੰਗੀ ਤਰ੍ਹਾਂ ਨਾ ਮਿਲਦੀ ਹੋਵੇ, ਤਾਂ ਇਕੱਲੇ ਹਾਂ ਅਸੀਂ ਤੇ ਸਾਨੂੰ ਲੱਗਦਾ ਹੈ ਕਿ ਕੋਈ ਸਾਡਾ ਸਾਥ ਨਹੀਂ ਦੇ ਰਿਹਾ ਜਾਂ ਅਸੀਂ ਉਲਝੇ ਪਏ ਹਾਂ, ਤਾਂ ਕੀ ਕਰਨਾ ਚਾਹੀਦਾ? ਇੱਕ ਛੋਟੀ ਜਿਹੀ ਪਿੱਤਲ ਦੀ ਗੜਵੀ ਲਓ। ਪਿੱਤਲ ਜੋ ਹੈ ਸੂਰਜ ਦਾ ਕਾਰਕ ਮੰਨਿਆ ਜਾਂਦਾ ਹੈ, ਬ੍ਰਹਿਸਪਤ ਦਾ ਕਾਰਕ। ਹੁਣ ਸੋਨੇ ਦੀ ਗੜਵੀ ਤਾਂ ਆਪਾਂ ਲੈ ਨਹੀਂ ਸਕਦੇ ਨਾ ਬ੍ਰਹਿਸਪਤ ਦੀ, ਤਾਂ ਪਿੱਤਲ ਜੋ ਹੈ ਉਹ ਵੀ ਬ੍ਰਹਿਸਪਤ ਨੂੰ ਰਿਪਰੈਜ਼ੈਂਟ ਕਰਦਾ ਹੈ। ਪਿੱਤਲ ਦੀ ਗੜਵੀ ਚੰਗੀ ਤਰ੍ਹਾਂ ਸਾਫ਼ ਕਰ ਲਓ, ਉਸ ਵਿੱਚ ਗੁੜ ਪਾ ਕੇ ਪੂਰਬ ਵਾਲੀ ਸਾਈਡ ਤੇ ਰੱਖ ਲਓ। ਗੁੜ ਵੀ ਸੂਰਜ ਦਾ ਹੋ ਗਿਆ। ਪਿੱਤਲ ਦੀ ਗੜਵੀ ਜੋ ਹੈ, ਗੜਵੀ ਬੁੱਧ ਦੀ ਹੋ ਗਈ, ਗੜਵੀ ਮਤਲਬ ਬੁੱਧ ਦੀ ਮੰਨੀ ਜਾਂਦੀ ਹੈ, ਜਿਹੜਾ ਉਹਦਾ ਸਾਈਨ ਹੁੰਦਾ। ਪਿੱਤਲ ਬ੍ਰਹਿਸਪਤ ਹੋ ਗਿਆ, ਤਾਂ ਉਸ ਦੇ ਵਿੱਚ ਤੁਸੀਂ ਗੁੜ ਪਾ ਕੇ ਜਦੋਂ ਪੂਰਬ ਵਾਲੀ ਸਾਈਡ ਤੇ ਰੱਖਿਆ ਤਾਂ ਸਰਕਾਰ ਵੱਲੋਂ ਕੋਈ ਰੁਕਿਆ ਹੋਇਆ ਕਾਗਜ਼, ਪਰੇਸ਼ਾਨੀ ਜਾਂ ਕੰਮਕਾਰ ਦੇ ਤੁਹਾਨੂੰ ਰਸਤੇ ਮਿਲਣੇ ਸ਼ੁਰੂ ਹੋ ਜਾਣਗੇ। ਅੜਤਾਲੀ ਦਿਨ ਲਗਾਤਾਰ ਰੱਖੋ। ਉਸ ਤੋਂ ਬਾਅਦ ਉਹ ਗੜਵੀ ਨੂੰ ਜਾ ਕੇ ਉਹ ਗੁੜ ਨੂੰ ਜਲ ਪ੍ਰਵਾਹ ਕਰ ਦਿਓ ਤੇ ਅਗਰ ਤੁਹਾਨੂੰ ਲੱਗੇ ਕਿ ਨਹੀਂ ਮਿਲਿਆ ਤਾਂ ਉਸ ਤੋਂ ਬਾਅਦ ਫਿਰ ਦੁਬਾਰਾ ਤੁਸੀਂ ਉਹ ਗੁੜ ਦੇ ਤਕਰੀਬਨ ਤਕਰੀਬਨ ਪੰਜ ਪੀਸ ਜਾਂ ਨੌਂ ਪੀਸ ਛੋਟੇ ਛੋਟੇ ਕਰਕੇ ਰੱਖ ਸਕਦੇ ਹੋ। ਸੂਰਜ ਪੰਜਵੇਂ ਸ਼ੁਭ ਹੁੰਦਾ, ਨੌਵੇਂ ਵੀ ਸ਼ੁਭ ਹੁੰਦਾ ਤੇ ਲਗਨ ਚ ਤੇ ਚਲੋ ਸ਼ੁਭ ਹੁੰਦਾ ਹੀ ਆ, ਪਰ ਪੰਜਵੇਂ ਨੌਵੇਂ ਜ਼ਿਆਦਾ, ਕਿਉਂਕਿ ਪੰਜ ਨੰਬਰ ਦੀ ਰਾਸ਼ੀ ਦਾ ਮਾਲਕ ਹੈ ਸੂਰਜ। ਸੂਰਜ ਦਾ ਫਲ ਮਿਲਣਾ ਸ਼ੁਰੂ ਹੋ ਜਾਏਗਾ, ਪੂਰਬ ਸਾਈਡ ਵਾਲੇ ਦੇਖਣ ਕੇ ਉਸ ਦੀ ਐਨਰਜੀ ਮਿਲਣੀ ਅੱਛੀ ਸ਼ੁਰੂ ਹੋ ਜਾਏਗੀ ਤੇ ਨਾਲ ਬਾਕੀ ਰਿਜ਼ਲਟ ਤੁਹਾਨੂੰ ਆਪਣੇ ਆਪ ਪਤਾ ਲੱਗਣੇ ਸ਼ੁਰੂ ਹੋ ਜਾਣਗੇ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਕੱਲ ਆਪਾਂ ਕਿਸੇ ਦੀ ਜਨਮ ਪੱਤਰੀ ਤੇ ਜ਼ਰੂਰ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ। ਇੱਥੋਂ ਬੰਦ।
ਕਿੱਥੇ ਕੀਤੀ ਆ ਮੈਂ ਇੱਥੋਂ?